ਦਿੰਨੀ ਆ ਵੇਖ ਕੇ ਜੇ ਹੋਈ ਤਾਂ। ਕੀ ਗੇਟ ਵਾਲ ਬੰਦ ਕਰਕੇ ਕਰਦੀ।
ਸਾਰਿਆਂ ਦੇ ਕਹਿਣਾ ਕੋਈ ਵਾਧੂ ਘਾਟੂ ਚੀਜ਼ ਸਾਰੀ ਦੇ ਵਾਧੂ ਘਾਟੂ।
ਵਾਧੂ ਘਾਟੂ ਤਾਂ ਨਹੀਂ ਕੋਈ ਹੋਣੀ, ਮੈਂ ਤੈਨੂੰ ਵੇਖ ਕੇ ਦੇ ਦਿੰਦੀ ਆ। ਇੱਥੇ ਮੈਨੂੰ ਲੱਗਦਾ ਪਈ ਸੀ ਇੱਕ।
ਕੀ ਆਂਟੀ?
ਤੇਰੀ ਬਾਂਹ ਹੀ ਨਹੀਂ ਮੇਰੇ ਤੋਂ ਤਾਂ ਸੂਤ ਆਉਂਦੀ ਭੈਣੇ।
ਕੀ?
ਦੇਖਦੀ ਆ ਨਾ।
ਕੀ ਹੈ, ਦਿਖਾਈਏ। ਦਿਖਾ ਦੇ ਅੜਿਆ।
ਆ ਵੇ।
ਅੱਛਾ, ਦੇਖ ਗਿਆ।
ਇਹਦੇ ਨਾਲ ਦੀ ਇੱਕ ਹੋਰ ਸੀ, ਖੜ ਜੋ।
ਰਾਣੀ ਭੈਣੇ ਉੱਠ ਸਰ ਬੰਦ ਕੰਘਾ ਕਿੱਥੇ?
ਲਾ ਦੇ। ਆ ਵੀ ਇੱਥੇ ਪਿਆ। ਹੋਰ ਲਾ ਦੇ ਮਾੜਾ ਜਿਹਾ।
ਤੇਲ ਲਾਉਣਾ? ਲੈ ਹੋ ਜਾ।
ਆ ਲਾ। ਹਾਂ, ਲਾ ਦੇ, ਲਾ ਦੇ ਮਾੜਾ ਜਿਹਾ। ਉਹ ਕੰਨ ਬਾਥਰੂਮ 'ਚ ਪਿਆ ਵੇਖਿਆ ਸੀ ਮੈਂ, ਪਤਾ ਨਹੀਂ ਕੀ।
ਉਧਰ ਵੇਹਨੀ ਆ।
ਲਾ ਤਾਂ ਪਾ ਦੇ ਮਾੜਾ ਜਿਹਾ ਸਿਰ ਤੋਂ। ਲਾਉਂਦੀ ਆ।
ਆਂਟੀ ਦੇ ਦੇ ਬੰਕਲ ਕਰਕੇ ਐਨਕਾਂ।
ਕੀ ਦੇ ਦਾਂ? ਐਨਕਾਂ ਹੁਣ ਕਿੱਥੋਂ ਤੈਨੂੰ ਦੇ ਦਾਂ ਮੈਂ? ਇੱਥੇ ਪਈ ਸੀ।
ਕੀ ਸਰਖੀ?
ਹੂੰ।
ਕਿੱਥੇ ਰੱਖ ਲਈ?
ਲਿਆ, ਲੈ ਜਾ ਉਹਨੂੰ ਕਹਿ ਚੱਲ।
ਬਸ ਕੱਟਦਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਟਾਈਮ ਹੈਗਾ ਮਾਰਨਿੰਗ ਦਾ। ਕੰਮ ਧੰਦੇ ਆਪਾਂ ਤਕਰੀਬਨ ਸਾਰੇ ਨਿਬੇੜ ਲਏ ਆ। ਝਾੜੂ ਪੋਚਾ ਹੋ ਗਿਆ, ਵਿਹੜਾ ਸੁੰਭਰਿਆ ਗਿਆ, ਰੋਟੀ ਟੁੱਕ ਦਾ ਸਾਰਾ ਕੰਮ ਨਿਬੜ ਗਿਆ। ਬਸ ਕੱਲੀ ਇੱਕ ਰੋਟੀ ਪਕਾਉਣ ਵਾਲੀ ਰਹਿ ਗਈ, ਹੋਰ ਸਾਰੇ ਕੰਮ ਕਰ ਲਏ ਆ। ਤੇ ਆਪਾਂ ਜਾਣਾ ਹੈਗਾ ਅੱਜ ਭੋਗ ਤੇ। ਮੈਂ ਤਾਂ ਭਾਈ ਅੱਜ ਕੜਮੱਤ ਜਾਣਾ। ਵੱਡੀ ਉਮਰ ਦਾ ਬੁੜਾ ਸੀਗਾ, ਉਹ ਮਰਿਆ ਤੇ ਜਾਣਾ ਪੈਂਦਾ ਫਿਰ ਸਰੀਕੇ 'ਚ ਹੈ ਨਾ, ਜਿੱਥੇ ਵੀ ਜਾਣਾ। ਤਾਂ ਕਰਕੇ ਹੁਣ ਆਪਾਂ ਬਲੌਗ ਕਰ ਲਿਆ ਸ਼ੁਰੂ। ਕਰਦੇ ਰਵਾਂਗੇ ਗੱਲਾਂ ਬਾਤਾਂ, ਦੇਵਾਂਗੇ ਤੁਹਾਨੂੰ ਪੂਰੇ ਦਿਨ ਦੀ ਅਪਡੇਟ ਤੇ ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੀ।
ਸੌਰੇ ਤੋਂ ਜਾਣਾ
ਕਿੱਥੇ?
ਮਕਾਨ।
ਮਕਾਨ ਨੂੰ ਜਾਣਾ।
ਅੱਜ ਭੋਗ ਤੇ ਯਾਰ ਛੇਤੀ ਨਹੀਂ ਪੈ ਜਾਣਾ?
ਨਹੀਂ, ਫਿਰ ਸਾਢੇ ਗਿਆਰਾਂ ਸ਼ੁਰੂ ਹੋ ਜਾਂਦਾ। ਚੱਲਿਆ ਬਸ।
ਨਹੀਂ ਨਹੀਂ, ਉਵੇਂ ਨਹੀਂ।
ਹਾਂ।
ਵੀ ਦਿਨ ਥੋੜੇ।
ਖੰਡ ਪਾਠ ਕਰਾਇਆ। ਲਓ ਵੀ ਆਪਾਂ ਚੱਲੇ ਭੋਗ ਤੇ। ਆ ਵੱਡਾ ਡਰਮ ਮੈਂ ਆਟੇ ਵਾਲਾ ਧੋਤਾ, ਇਹਨੂੰ ਭਲਾ ਉੱਧਰ ਸਾਂਭਦੀ ਹੁਣ। ਚੰਗਾ।
ਇਹਦੇ ਚ ਆਟਾ ਨੀ ਪਾਉਣਾ?
ਨਹੀਂ ਨਹੀਂ, ਉਹਦੇ ਛੋਟੀ ਜੀ।
ਆਥਣ ਵਾਲੀ ਰੋਟੀ ਨੂੰ ਮੁੜਿਆ ਆਵਾਂਗੇ।
ਨਹੀਂ, ਸਵੇਰੇ ਆਵਾਂਗੇ, ਰਾਤ ਰੱਖਣਾ ਉਹਨਾਂ ਨੇ। ਹੋਰ ਦੱਸ ਵੀ ਹਜੇ ਤਾਂ ਘਰੇ ਫਿਰਦੀ ਆ। ਸਾਫਾ ਲਿਆਂਦਾ, ਕੰਘਾ ਵੀ ਕੱਢ ਦਾਂਗੇ, ਦਸ ਰੁਪਈਏ ਧੂਫ ਦਾਂਗੇ। ਹੈਗਾ ਏ। ਮੈਂ ਲੈ ਲੋ ਵੀ ਸਾਫਾ ਲਿਆਂਦਾ ਆਪਾਂ। ਅੱਜ ਆਪਾਂ ਨਵੀਂ ਗਾਂ ਜਿਹੜੀ ਲਿਆਂਦੀ ਆ, ਉਹਦਾ ਅੰਨ ਤਾਂ ਉਧਰ ਲਾਉਣਾ ਤੇ ਮੈਂ ਕੰਘਾ ਦੇਵਾਂ ਕੱਢ ਕੇ। ਆ ਜਾ ਆ ਜਾ, ਆ ਜਾ, ਆ ਜਾ, ਆ ਜਾ।
ਮੈਂ ਇੱਥੇ ਫੋਨ ਪਿਆ ਸੀ ਮੇਰਾ।
ਚਾਰਜ ਤੇ ਲਾਤਾ ਮੈਂ ਸੋਫਿਆਂ ਵਾਲੇ ਕਮਰੇ 'ਚ। ਆ ਲੈ, ਆ ਲਓ, ਜਦੋਂ ਧੂਪ ਤਾਂ ਉਦੋਂ ਲਾ ਲਿਓ।
ਜਦ ਮੈਨੂੰ ਕਹਿੰਦਾ ਸਾਫਾ ਧੂਪ ਕੇ ਯਾਰ ਮੈਂ ਬੰਨ ਲੈਣਾ।
ਪੱਤਾ ਪਾਣੀ ਕਿੱਥੇ ਆ? ਕੜਛੀ ਤੋਂ।
ਅੰਗਿਆਰੀ ਲੈਣੀ।
ਲੈ ਲੈ, ਬਹੁਤ ਅੰਗਿਆਰੀਆਂ ਇੱਧਰ ਤੇ ਸਿੱਟੀਆਂ ਨੀ।
ਨਹੀਂ ਨਾ ਆਉਂਦੇ ਸੀ, ਅਸੀਂ ਤੁਰਦੇ ਹਾਂ।
ਮੈਂ ਉਹ ਕ- ਪੁੱਛਣ ਆਇਆ ਸੀ ਵੀ ਤਿਆਰ ਆ, ਦਸ ਕੁ ਮਿੰਟ ਲੱਗਦੇ ਆ।
ਅੱਛਾ।
ਹਜੇ ਤਾਂ ਹੁਣ ਕੋਈ ਨਹੀਂ ਉੱਥੇ।
ਚਿੱਟੀ ਲਾ ਦੇ।
ਕਿਉਂ ਫੜਾ
ਕੜਛੀ ਕੋਈ ਨਹੀਂ ਮਿਲੀ ਮੈਨੂੰ।
ਵੇਖ ਯਾਰ, ਇੱਥੇ ਹੀ ਹੋਊਗਾ ਉਹ ਕਿਤੇ। ਉਹ ਭਾਂਡਿਆਂ ਨੂੰ ਤਾਂ ਨਹੀਂ ਰੱਖਤਾ ਭੈਣ ਦਾ। ਕਿੰਨੀਆਂ ਕੰਨੇ ਜਾਣਾ?
ਮੈਂ ਤਾਂ ਤਾਂ ਸ਼ੌਂਕੀ ਨਾ ਮੰਨਦਾ।
ਹੈ?
ਸ਼ੰਕ ਜੇ ਚ ਆੜਿਆ ਪਿਆ।
ਇੱਧਰ ਕੱਢ ਦੇ ਵੱਡੇ ਬੱਠਲ ਚ ਪਾ ਕੇ ਉੱਥੇ।
ਖੜ ਜਾ, ਮੈਂ ਹਜੇ ਸਬਜ਼ੀ ਤੱਤੀ ਕਰਨੀ ਜਿਹੜੀ ਮੁੜ ਕੇ ਖਾਣੀ ਆ। ਇਹ ਤਾਂ ਫੇਰ ਹੋ ਜਾਊਗਾ।
ਇਹਨਾਂ ਤੋਂ ਚੁਕਾ ਦੇਣ।
ਕੋਈ ਨਹੀਂ ਚੁਕਾਉਣੀ।
ਕਿਹਨੂੰ ਦੇਣੇ ਆ ਕਰਨ ਢਿੱਲੋਂ ਨੂੰ? ਉਹ ਵੇ ਪਏ ਸੋਫੇ ਤੇ ਪੁੱਤ ਉਧਰ ਹੀ। ਲੈ।
ਲੋ ਵੀ ਕਰਨ ਚੱਲਿਆ ਕੁੜਤੇ ਪਜਾਮੇ ਸਵਾਉਣੇ ਦੇਣ, ਇਹਨੇ ਵਿਆਹ ਜਾਣਾ ਤੇ ਮੈਂ ਚੱਲੀ ਹੈਗੀ ਆ ਭੋਗ ਤੇ।
ਤੇ ਦੂਜੀ ਗੱਡੀ ਕੱਢ ਲੈ ਜੇ ਲੋੜ।
ਲੋੜ ਨਹੀਂ, ਮੈਂ ਜਾਣਾ ਹੈਗਾ ਵਾ, ਪਰ ਮੈਂ ਕੋਈ ਨਾ ਕੋਈ ਜਦ ਮਾਰੂੰਗਾ ਮੈਂ ਉਦੋਂ ਲਿਆ।
ਸਕੂਟਰੀ ਹੈਗੀ ਆ। ਲੈ ਪੁੱਤ, ਮੈਂ ਦੱਸਾਂ ਤੈਨੂੰ। ਲੋ ਵੀ, ਆਹ ਤਾਂ ਪਠਾਣੀ ਸਵਾਲੀ
ਹਾਂ।
ਚੰਗਾ।
ਸਲਵਾਰ ਦੀ ਨਹੀਂ ਬਣਾਉਣੀ, ਉਹੀ ਸਹੀ ਸਮਾਂ।
ਨਹੀਂ ਨਹੀਂ, ਹਾਂ ਸਿੱਧਾ ਉਵੇਂ ਨਹੀਂ, ਉਹਨੂੰ ਕੋਈ ਪਹੁੰਚੇ ਜੇ ਬਣਾਈ, ਉਹ ਸ਼ੇਪ ਬਣਾ ਦੂਗਾ।
ਹੂੰ।
ਹੈਂ, ਚੱਕ ਲੈ ਬੱਠੇ।
ਐਸੇ ਚੱਕ ਦੇ।
ਤੇ ਆਹ ਸਵਾਈ ਲੁੱਪੀਆਂ ਵਾਲਾ ਚੌਰਸ ਕੁੜਤਾ ਤੇ ਮੋਢਿਆਂ ਤੇ ਲੁੱਪੀਆਂ ਵਾਲਾ, ਤੇ ਆਹ ਸਵਾਈ ਸਿੰਪਲ।
ਚੰਗਾ। ਚੰਗਾ।
ਚੰਗਾ
ਆਹ ਕਿਵੇਂ ਖੁੱਲਦਾ ਨਹੀਂ? ਕਿੱਧਰੋਂ ਲੱਗਾ ਕੇਪੀ ਆ ਵੇਖੀ।
ਕਰਨ, ਆਹ ਪੁੱਤ ਸਿੰਪਲ ਸਵਾਲੀ ਚਿੱਟਾ,
ਇਧਰੋਂ ਤਾਂ ਨਹੀਂ ਖੁੱਲਦਾ ਹੁੰਦਾ, ਇਧਰੋਂ ਖੁੱਲਦਾ ਹੁੰਦਾ।
ਹਮ।
ਖੋਲ ਤਾਂ
ਉਹਨੂੰ ਕਹੇ ਵਧੀਆ ਸਿਉਂਦੀ। ਆਹ ਲੁੱਪੀਆਂ ਵਾਲਾ ਹੀ ਸਵਾਈ, ਇਹਦਾ ਟ੍ਰੈਂਡੀ ਲੁੱਪੀਆਂ ਵਾਲਾ ਦਾ ਇਹ ਕਲਰ ਦਾ, ਤੇ ਕਾਲਾ ਪਠਾਣੀ ਸਵਾਲੀ। ਚੰਗਾ, ਤੇ ਚਲੋ ਜੀ ਠੀਕ ਆ, ਪਹੁੰਚਦੇ ਆਪਾਂ ਭੋਗ ਤੇ ਜਾਂਦੇ ਆ, ਆ ਕੇ ਕਰਦੇ ਆ ਫਿਰ ਗੱਲਾਂ ਬਾਤਾਂ ਆਪਾਂ। ਕਿਹਦਾ ਆ ਗਿਆ ਕਾਰਡ
ਉਹ ਭੈਣ ਚੋਦ ਇੱਕ ਦੋ ਦਿਨ। ਆਹੋ।
ਹੈ? ਕਿਹਦਾ ਕਾਰਡ ਆ?
ਹੂੰ ਇਹ ਪਤਾ ਨਹੀਂ ਕਿਹਦਾ, ਇਹਨਾਂ ਨੂੰ ਪਤਾ ਹੋਣਾ।
ਕਿਹਦਾ? ਲਾਲੇ ਕਾ। ਲਾਲੇ ਕਾ
ਹਾਂ,
ਉਹਨਾਂ ਦੇ ਤਾਂ ਹਜੇ ਮਿਸਤਰੀ ਲੱਗਾ ਪਿਆ ਵਾ।
ਆਹੋ।
ਹਾਂ, ਨਵਜੋਤ ਮਨਜੋਤ ਦੇ ਭਰਾ ਦਾ ਕੀ ਉਹਦਾ ਨਾਂ ਕੀ? ਦੁਖਣ ਲੱਗ ਗਿਆ। ਆ ਇੱਧਰ ਖਣੀ ਕਿੱਥੇ ਨਿਹਾਲ ਸਿੰਘ ਵਾਲੇ ਕੋਲੇ ਪਾ ਕੇ ਆਏ ਸਗਣ ਹੈ? ਕਿਹੜੇ ਪਿੰਡ ਆ? ਨਿੱਕੇ ਨਿੱਕੇ ਸਟੈਂਡ ਤੇ ਪਾ ਦਿੰਨੀ ਆ।
ਤੇ ਕਿਵੇਂ ਆ? ਵਧੀਆ। ਪੱਠੇ ਵੇਖੇ ਵੇ ਤੇਰੇ ਕੰਜਰ ਦਾ ਸਾਨੂੰ ਪਤਾ ਹੁੰਦਾ, ਅਸੀਂ ਮੁੱਲ ਲੈ ਲੈਂਦੇ ਯਾਰ, ਭੈਣ ਨਾਲ ਸਾਡੇ ਹੈ ਨਹੀਂ।
ਦੱਸਦਾ ਤਾਂ ਸੀਗਾ, ਪਤਾ ਨਹੀਂ ਕਵਰਪ੍ਰੀਤ ਨੂੰ ਕੋਈ।
ਅਸੀਂ ਤਾਂ ਯਾਰ ਪੁੱਛਦੇ ਹਾਂ ਕਈਆਂ ਨੂੰ, ਭੈਣ ਦਾ ਮੈਨੂੰ ਪਤਾ ਹੀ ਨਹੀਂ ਲੱਗਾ। ਉਹ ਨਹੀਂ ਨਹੀਂ, ਉਹਨੇ ਚਾਰ ਜਣੇ ਨੇ, ਚਾਰ ਕਰਕੇ ਤਾਂ ਪੰਗਾ ਪਿਆ ਸਾਰਾ।
ਉਹਨੂੰ ਕਹ ਹੁਣ ਦੇ ਦੇ ਇੱਕ ਅੱਧਾ ਦਿਨ।
ਚੱਲ ਕੋਈ ਨਾ, ਜੇ ਬਾਈ ਚਾਂਸ ਕਿਵੇਂ ਸਾਰੇ ਕੋਈ ਉਹਨਾਂ ਦੇ ਚਾਰ ਨੇ।
ਆਹ ਤਾਂ ਕਮਲੇ ਕਰ ਦੂ ਅੱਧੇ ਬੰਦਿਆਂ ਨੂੰ।
ਉਹ ਉਹਨੂੰ ਕਹ ਇੱਕ ਦੋ ਦਿਨਾਂ ਨੂੰ ਦੇ ਦੇ।
ਅੱਛਾ।
ਹਾਏ, ਉੱਠ ਕੇ ਆ ਜਾ, ਕੀ ਆ ਰਾਤ ਨੂੰ ਪਤਾ ਕਾਹ ਤੋਂ ਗਏ
ਅੱਛਾ।
ਡੰਡੇ ਲਿਆ ਦੇ ਜੀ ਤਾਰਾ।
ਨਹੀਂ ਕੈਂਟਰ ਤੇ ਗਏ ਸੀ, ਵੱਖਲ ਜੇ ਬੰਨ ਤੇ ਕੀ ਚਾਰ ਕੁ ਥਕਾਵਟ ਨਾਲ ਨਾ ਸਿਰ ਦੁਖਣ ਲੱਗ ਗਿਆ ਮੇਰਾ ਤਾਂ, ਚਮਕੀਲਾ ਹੀ ਲੱਗ ਗਿਆ।
ਅੱਛਾ ਤਾਂ ਨਹੀਂ, ਉਹ ਉੱਪਰ ਅੱਗੇ ਤਾਂ ਠੰਡ ਹੁੰਦੀ, ਇੱਕ ਹਵਾ ਪੈਂਦੀ ਆ। ਹਾਂ, ਤੇ ਉਹਨਾਂ ਨੂੰ ਤਾਂ ਕਿਹਾ ਸੀ ਵੀ ਭਾਈ ਮੈਂ ਚਾਹ ਕਰ ਲਈ ਵੀ ਕੋਈ ਚਾਹ ਮੈਂ ਨਹੀਂ ਪੀਣੀ।
ਨਹੀਂ, ਚਾਹ ਮੈਂ ਬਾਹਲੀ ਪੀਆ ਨਹੀਂ ਕਰਦੀ, ਤਾਂ ਹੀ ਮੈਂ ਤਾਂ ਸਵੇਰੇ ਅੱਜ ਦੁੱਧ ਪੀ ਕੇ ਗਈ ਸੀ, ਦੂਰੀ ਵਾਲੀ ਚਾਹ ਪੀਤੀ ਨਹੀਂ, ਉੱਥੇ ਪੀ ਲਈ ਸਕਮਾਂ।
ਅੱਛਾ।
ਕੋਈ ਨਹੀਂ ਕੋਈ ਨਹੀਂ, ਬਸ ਹੁਣ ਤਾਂ ਹੋ ਗਏ ਜਾਣਾ ਆਪਣੇ, ਸਪਰੇਅ ਕੀਤੀ ਵੀ, ਰੇਹ ਪਾਈ ਆ।
ਜਗਤਾਰ, ਆਪਾਂ ਨਾਲ ਜੌਲ ਵਾਲੇ ਮੈਂ ਭੇਜ ਦੂੰਗਾ, ਕੀ ਆਦਾ ਫਿਰ ਹੈਂ?
ਕੌਣ?
ਜੌਲ।
ਇੱਥੇ ਹੀ ਲਾ ਦਾਂ ਚੁੱਲ੍ਹਾ ਆ ਕਰ ਜਾਂਦੇ ਹਾਂ।
ਕੀ ਕੱਪੜਿਆਂ ਨੂੰ? ਨਹੀਂ, ਕੋਈ ਨਹੀਂ, ਵਧਗਾ ਸਕਮ ਅੰਦਰ ਤਾਂ
ਚੰਗਾ।
ਰਾਤ ਤੂੰ ਯਾਰ ਕਿਹਾ ਨਹੀਂ ਸੀ ਹੁਣ ਜੌਲ
ਸੁੱਕ ਜਾਂਦੇ ਆ।
ਚੰਗਾ।
ਨੂੰ?
ਲੈ ਹੁਣ ਪਹਿਲਾਂ ਤਾਂ ਮੈਂ ਉੱਧਰ ਜਾਂਦੀ ਹਾਂ ਚੁੱਲ੍ਹੇ ਆ।
ਜਿਹੜਾ ਜੋ ਮੈਨੂੰ ਤਾਂ ਹਜੇ ਵੀ ਸਮਝ ਨਹੀਂ ਆਈ ਕਿ।
ਉਹ ਯਾਰ ਪੱਠੇ ਨਹੀਂ ਕਹੀ ਤੂੰ ਮੰਡੀ 'ਚ ਜਦੋਂ ਆਏ ਉਹਦੇ ਭੇਜ।
ਅੱਛਾ ਅੱਛਾ, ਉਹ ਉਹ ਕਹਿੰਦਾ ਸੀ ਇੱਕ ਟਰਾਈ ਸੀਗੀ, ਉਹ ਕਹਿੰਦਾ ਮੇਰੇ ਮਾਲਕਾਂ ਨੂੰ ਪਤਾ ਜਮੀ ਦੀ ਅੱਜ ਚੇਤਾ ਕਰਾਵਾਂਗੇ ਉਹਨੂੰ ਛੇ ਕੁ ਵਜੇ
ਅੱਛਾ। ਕਰਾ ਦੀ ਤੂੰ।
ਰਾਤ ਨੂੰ ਤੜਕੇ। ਹਾਂ,
ਦੁੱਧ ਲੈ ਗਿਆ ਉਹ ਯਾਰ? ਉਹ ਮੈਨੂੰ ਲੱਗਦਾ ਰੱਖਣਾ ਵਾ ਪਿਆ ਥੋੜਾ ਜਿਹਾ।
ਨਹੀਂ, ਜੱਗ ਪੀਣ ਨੂੰ ਹੀ ਰੱਖਣਾ ਹੁਣ ਤਾਂ ਬਸ।
ਇਹਨੂੰ ਹੀ ਹਾਂ।
ਬਸ ਫਿਰ ਵਾਧੂ ਆ, ਪੀਣ ਨੂੰ ਤਾਂ ਜੱਗ ਇੱਕ ਨਹੀਂ ਮੁੱਕਦਾ।
ਬਾਕੀ।
ਆ ਲਾ ਲਾ।
ਉਦੋਂ ਨੂੰ ਜਦੋਂ ਨੂੰ ਰਾਣੀ ਅੰਦਰ ਕਰਨੇ ਕੋਈ ਨਹੀਂ, ਉਹਨਾਂ ਨੂੰ ਮਾੜੀ ਜਿਹੀ ਹਵਾ ਜੀ ਫੈਰੀ ਜਾਣ, ਫਿਰ ਨਾ ਅੰਦਰ ਸੁੱਕ ਜਾਂਦੇ ਆ ਵਧੀਆ ਸਕਵਾਂ।
ਆ ਲਾ ਲਾ, ਇਹ ਤਾਂ ਬਹੁਤ ਪਏ ਆ। ਮੈਨੇ ਆ ਸੁੱਕੇ ਆ, ਇਹ ਲਾ ਲਾ ਤੇ ਇਹ ਤਾਂ ਬਹੁਤ ਪਏ ਆ।
ਦਲਜੀਤ, ਦਲਜੀਤ ਉਰੇ ਆ।
ਜਾਏ ਮੰਮੀ ਸਾਡੀ ਦਾ।
ਮੈਂ ਤਾਂ ਰੋਟੀ ਖਾ ਲੈਣੀ, ਸਿਰ ਦੁਖੀ ਜਾਂਦਾ, ਗੋਲੀ ਲੈ ਕੇ ਪਾਉਂਗੀ ਅੱਧੀ।
ਸਵੇਰੇ ਬੁੱਧਵਾਰ ਆ, ਸਵੇਰੇ ਦੋ ਤਿੰਨ ਘਰ ਆ ਸਵੇਰੇ ਮੇਰੇ ਜਾਣ ਵਾਲੇ, ਮੈਂ ਘਰੇ ਜਾਣਾ।
ਯਾਰ ਮੋਟਰ ਕੱਢੀ ਬਈ ਯਾਰ।
ਮੋਟਰ ਕੱਟੀ
ਤਾਰਾਂ ਤੇ ਤਾਂ ਥੋੜਾ ਹੀ ਆ ਅੱਜ ਰਾਣੀ,
ਵਿੱਚ ਨਾ ਜਾ ਹਜੇ।
ਤਾਰਾਂ ਤੇ ਤਾਂ ਥੋੜਾ ਹੀ ਆ ਬਸ। ਆ ਸਾਫ ਇਹ ਸੁੱਕ ਜਾਣੇ ਆ ਜਦ ਨੂੰ ਲਾਉਣੇ ਆ।
ਬਸ ਆ ਤਾਂ ਚੱਕ ਚੱਕ ਥੋੜਾ ਜਿਹਾ ਬੰਨ ਕੇ ਜਾਂਦੀ।
ਮੈਂ ਗੁੰਨ ਦੂੰ, ਕੋਈ ਨੀ, ਤੂੰ ਰਹਿਣ ਦੇ। ਤੂੰ ਹੌਲੀ ਹੌਲੀ ਜੋਤ ਲਾਉਣੀ ਤਾਂ ਲਾ ਦੇ ਕਿ ਨਾਤੀ ਨਹੀਂ
ਮੈਂ ਨੀ ਨਹਾਤੀ ਕਿ ਮੈਂ ਤਾਂ ਮੰਗਿਆ ਹਾਂ, ਜੋਤ ਲਾ ਦੇ ਤੂੰ ਤਾਂ
ਲਾ ਦਿੰਨੀ ਮੈਂ ਬਸ।
ਉਹ ਤਾਂ ਨਿੱਕੇ ਨਿੱਕੇ ਆ।
ਨਿੱਤ ਨਹਾਉਣੀ ਤੇ ਮੈਂ ਠੰਡ ਤੋਂ ਡਰਦੀ ਨਹਾਉਂਦੀ ਨੀ ਸਵੇਰੇ। ਹੋਰ ਐਵੇਂ ਤਾਂ ਸੂਤ ਨਹੀਂ ਆਉਂਦੀ ਚੂਹ
ਨਾ ਕੇ ਬੱਦਲ ਆ, ਚੁੰਡੀਆਂ ਕਹਿੰਨੀ ਨਾ ਲਾ ਦੇ ਆਈ, ਐਵੇਂ ਤਰੇਲ ਵੀ ਨਾ ਖਰਾਬ ਕਰ ਦਿੰਦੀ ਕੱਪੜੇ ਫਿਰ।
ਹੈਂ। ਖੰਡ ਕਿੰਨੀ ਕੁ ਪਾਉਣੀ ਹੈ?
ਆ ਗਈ, ਆ ਗਈ ਬੀਬੀ, ਮੈਂ ਆ ਗਈ, ਤੁਰੀ ਆਉਣੀ ਆ।
ਬਸ ਥੋੜੀ ਜਿਹੀ ਪਾ ਦੇ।
ਬਸ ਇੱਕ ਸਾਫਾ ਰਹਿ ਗਿਆ ਪਾਉਣ ਵਾਲਾ ਸੁੱਕਣ।
ਜਾਂ ਕਰੋ ਵੀ ਨਾ ਤਾਂ ਪੀਣ ਨੂੰ ਹੀ ਰੱਖ ਲਓ ਤੇ ਇਹਦੇ ਚ ਆ ਆ ਮੇਰੇ ਜੋਗਾ ਕੱਢ ਕੇ ਬੇਬੇ ਦੀਆਂ ਦਾ ਤੇ ਚਾਟੀ ਚ ਪਾ ਲਓ।
ਲਾ ਬਸ ਅਮਰ, ਇਹਨੂੰ ਨਹੀਂ ਪਤਾ, ਚੁੱਪ ਕਰ ਜਾ।
ਮੈਂ ਆਪਾਂ ਤਾਂ ਪਾਉਣੀ।
ਚਾਟੀ ਚ ਪਾ ਲਓ, ਮਧਾਣੀ ਥੱਲੇ ਤਾਂ ਦੇਣਾ ਨੀ ਖੀਰ ਜਾਏ ਤੋਂ ਬਿਨਾ।
ਦੇਣਾ ਨਹੀਂ।
ਮੈਨੂੰ ਤਾਂ ਨਾ ਪਤਾ ਤੇ ਨਾ ਮੈਂ ਬੋਲ, ਮੈਨੂੰ ਪਤਾ ਨਹੀਂ।
ਆ ਟੋਕਰੀ ਲੈ ਲਈ ਰਾਣੀ ਅੰਦਰ।
ਮੈਂ ਟੋਕਰੀ ਜਾਂਦੀ ਆ ਇੱਕ ਗੇੜਾ ਹੋਰ ਸਰਾਣਾ ਫਿਰ ਆਪਾਂ ਨੂੰ ਬੂਟ ਇਹਨਾਂ।
ਆ ਕਿੱਧਰੋਂ ਧੂਆਂ ਜਿਹਾ ਆਈ ਜਾਂਦਾ। ਲੋ ਵੀ ਅੱਜ ਤਾਂ ਕੱਪੜੇ ਵੀ ਹੁਣ ਧੋਤੇ ਆ ਪੰਜ ਵਜੇ ਆ ਕੇ ਬਿੰਦਕ ਪੈ ਗਈ ਮੈਂ, ਥੱਕ ਗਏ। ਕੈਂਟਰ ਜੇ ਚ ਗਏ ਸੀ ਤੇ ਉਹਨੇ ਤਾਂ ਪਾਸੇ ਹੀ ਭੰਨ ਤੇ। ਠੰਡ ਲੱਗੀ ਪਈ ਐ, ਠੰਡ ਹੈ ਨਾ। ਹੋਰ ਹੋ ਗਈ ਸਾਫ ਖੇਲ। ਦੋ ਮਹੀਨਿਆਂ ਪਿੱਛੋਂ ਟੂਟੀ ਚੱਲੀ, ਅੱਜ ਚਾਲੂ ਕੀਤੀ ਆਪਾਂ। ਇਹ ਚੱਲਦਾ ਨਹੀਂ, ਜਰਾਬ ਹੀ ਲਾਤੀ ਮਾਂ ਦੇ ਪੁੱਤੋਂ ਚੱਕ ਕੇ, ਪਾਟੀ ਵੀ ਸੀ।
ਬਾਈ ਨੇ ਲਾਈ ਹੈ।
ਬਾਈ ਵੀ ਬੜਾ ਭੈੜਾ, ਦੇਖਦਾ ਨਹੀਂ। ਲਾ ਇੱਕ ਚੀਜ਼ ਚਲਾਉਨੇ ਦੂਜੀ ਖੜ ਜਾਂਦੀ ਏ, ਕੀ ਚੱਕਰ ਆ? ਹੁਣ ਇਹਨੂੰ ਕੀ ਹੋ ਗਿਆ?
ਹੁਣੇ ਚਲਾਇਆ, ਚੱਲ ਪਏ ਹੁਣ।
ਫੇਰ
ਫੇਰ ਹੋ ਗਿਆ।
ਕਿੰਨਾ ਇੱਥੇ ਸਵੇਰੇ ਨਾ ਪ੍ਰੈ ਗੰਦਾ ਮੁਸਕ ਆਈ ਜਾਂਦਾ। ਕਰੜੀ ਜੀ ਬੋਕਰ ਨਾ ਸਾਫ਼ ਕਰੋ ਇਹਨੂੰ। ਕੀ ਹੋ ਗਿਆ? ਆ ਖੇਲ ਵਾਲਾ ਪਾਣੀ ਕੱਢਿਆ ਨਾ ਹੁਣ। ਰਾਣੀ ਨੂੰ ਸੁਨੇਹਾ ਲਾਤਾ ਨਾ ਗੋਹੇ ਨੂੰ।
ਦੇਖੀ ਕੋਈ ਨਹੀਂ ਗਿਆ ਬਾਈ ਉਹਦੇ ਕੋਲ ਹਜੇ।
ਅੱਜ ਸੀਰਾਂ ਵਿਆਹ ਗਈ ਆ ਸਵੇਰੇ। ਦੇਖੋ ਕਿਵੇਂ ਸੜਦੇ ਆ ਗੋਹਾ। ਤੂੜੀ ਜੀ ਨਾ ਫਿਰ ਬਾਹਲੀ ਖਲਾਰੀ ਜਾਓ।
ਇਹ ਦੋ ਵਾਰੀ ਖਿਲਾਰਦਾ।
ਆਹੋ, ਓਨਾ ਹੀ ਵੱਧ ਹੁੰਦਾ।
ਲੈ। ਪੱਕਾ।
ਲੋ ਵੀ ਕੱਪੜੇ ਲੱਤੇ ਕਰੀਏ ਅੰਦਰ। ਸੂਰਜ ਖੜੇ ਤੋਂ ਧੋਣ ਲੱਗਦੀ ਹੁੰਦੀ ਆ, ਧੋਂਦੀ ਧੋਂਦੀ ਦਿਨ ਛਿਪ ਜਾਂਦਾ। ਚੱਲ ਹੁਣ ਅੰਦਰ ਕਰ ਦਾਂਗੇ। ਹੁਣ ਦੋ ਤਿੰਨ ਦਿਨ ਹੋ ਗਏ ਨਾ, ਟਾਈਮ ਹੀ ਉਵੇਂ ਦਾ ਹੋਇਆ ਪਿਆ ਵਾ ਕੁਦਰਤੀ ਰੱਬ ਵੱਲੋਂ ਹੀ। ਅੱਗੇ ਸਵੇਰੇ ਧੋਨੀ ਹੁੰਨੀ ਆ, ਹੁਣ ਕੋਈ ਕਿਤੇ ਨਾ ਕਿਤੇ ਜਾਣਾ ਆਉਣਾ ਪੈ ਜਾਂਦਾ। ਹੁਣ ਸਵੇਰੇ ਫੇਰ ਸੱਦਾ ਪੱਤਰ ਆਇਆ ਪਿਆ ਵਾ ਮੇਰੇ ਤੇ, ਬਸ ਆਵਾਜਾਈ ਨਹੀਂ ਲੋਟ ਆਉਂਦੀ। ਇੱਕ ਆਏ ਆ ਜਦੋਂ ਕੱਲਿਆਂ ਤੇ ਸਾਰੀ ਜ਼ਿੰਮੇਵਾਰੀ ਜਾਣ ਆਉਣ ਤੋਂ ਤਾਂ ਇੰਨਾ ਚੱਲਦੇ ਨਾ। ਅੱਜ ਮੈਂ ਕਿਹਾ ਸੀ ਵੀਰ ਜੀ ਨੂੰ, ਮੈਂ ਕਿਹਾ ਵੀ ਤੁਸੀਂ ਜਾ ਆਓ, ਭੋਗ ਤੇ ਹੀ ਜਾਣਾ। ਕਹਿੰਦਾ ਨਾ ਨਾ, ਮੈਨੂੰ ਰਾਤ ਹੀ ਕਹਿਤਾ ਭਲਾ ਆਪਦਾ ਹਨੇਰੇ ਉੱਠ ਕੇ ਕੰਮ ਨਿਬੇੜ ਲਈ, ਤੂੰ ਜਾਣਾ ਭੋਗ ਤੇ, ਮੈਂ ਨਹੀਂ ਜਾਣਾ ਕਿਤੇ ਵੀ, ਮੇਰਾ ਤਾਂ ਗੋਡਾ ਦੁਖਦਾ, ਬਸ ਇੱਕ ਆਹ ਬਹਾਨਾ। ਤੇ ਚਲੋ ਆਉਂਦੀ ਨੂੰ ਸੋਹਣਾ ਕੰਮ ਕਰ ਲਿਆ ਇੱਕ। ਆਹ ਵੇਖੋ ਕਿਆਰੀਆਂ ਬਣਾਤੀਆਂ ਇਹਨਾਂ ਨੇ, ਆਪਾਂ ਲਾਵਾਂਗੇ ਗੰਢੇ ਤੇ ਇੱਧਰ ਵੱਟਾਂ ਪਾਤੀਆਂ। ਮੈਨੂੰ ਲੱਗਦਾ ਐਤਕੀ ਇੱਕ ਸੁੱਖ ਹੋਰ ਹੋ ਜਾਣਾ ਨਾ। ਉਹ ਪਾਤੀਆਂ ਛੋਟੀਆਂ ਛੋਟੀਆਂ ਤੇ ਉਹ ਖਾਲੀ ਦੀ ਵੱਟ ਤੇ ਲਾ ਦਾਂਗੇ ਵੱਲਾਂ ਤੇ ਤਾਰਾਂ ਤੇ ਚੜ ਜਾਣਗੀਆਂ ਉਹ ਟਾਵਰ ਵਾਲੀਆਂ ਤੇ। ਇੰਨਾ ਸੌਖਾ ਹੋ ਗਿਆ। ਚੱਲ ਥੋੜਾ ਜਿਹਾ ਇੰਨਾ ਕੁ ਕੰਮ ਕਰ ਲਿਆ ਇਹਨਾਂ ਨੇ। ਤੇ ਹੁਣ ਮੇਰੇ ਸੀਗੇ ਦੋ ਪ੍ਰੋਗਰਾਮ, ਕੱਲ ਨੂੰ ਮੈਂ ਜਾਣਾ ਵੀ ਸੀਗਾ, ਖੀਰ ਲੈ ਕੇ ਜਾਣਾ ਸੀਗਾ ਸ਼ੇਖ ਫੱਤੇ, ਤੇ ਫਿਰ ਮੈਨੂੰ ਇੱਧਰੋਂ ਸੱਦਾ ਪੱਤਰ ਆਇਆ, ਤਾਂ ਕਰਕੇ ਫਿਰ ਮੈਂ ਹੁਣ ਮੈਂ ਕਿਹਾ ਕਵਰਪ੍ਰੀਤ ਨੂੰ ਭੇਜੂੰਗੀ ਸਵੇਰੇ, ਮੈਂ ਨਹੀਂ ਜਾਂਦੀ, ਖੀਰ ਬਣਾ ਦੂੰਗੀ ਸਵੇਰੇ ਉੱਠ ਕੇ। ਤੇ ਚਲੋ ਜੀ ਕਰੀਏ ਆਪਾਂ ਸ਼ਾਮ ਵਾਲੇ ਕੰਮ ਧੰਦੇ। ਬਸ ਆਟਾ ਰਹਿ ਗਿਆ ਗੁੰਨਣ ਵਾਲਾ, ਆਟਾ ਗੁੰਨ ਕੇ ਰੋਟੀ ਪਕਾਉਂਦੇ, ਛੇ ਵੱਜ ਗਏ ਆ। ਤੇ ਅੱਜ ਵਾਲੀ ਵੀਡੀਓ the and ਆਪਾਂ ਕਰਦੇ ਹਾਂ ਇੱਥੇ ਹੀ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।